इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਜਿੰਦਾਬਾਦ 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 ਆਮ ਆਦਮੀ ਜਿੰਦਾਬਾਦ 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 ਆਮ ਆਦਮੀ ਜਿੰਦਾਬਾਦ ਜੈ ਹਾਂ ਜਿੰਦਾਬਾਦ ਆਮ ਆਦਮੀ ਜਿੰਦਾਬਾਦ ਜੈ ਹਾਂ ਜਿੰਦਾਬਾਦ ਆਮ ਆਦਮੀ ਜਿੰਦਾਬਾਦ आम आदमी पार्टीमैन ਸਭ ਜੀ ਆਇਆਂ ਨੂੰ ਰੱਖਿਆ ਰਹੇਗਾ ਲੱਖੀ ਚਾਰਵੇਂ ਦਾ ਜਿੰਦਾਬਾਦ ਨਰਮਾਣੀ ਮਾਦੀ ਜਿੰਦਾਬਾਦ ਨਰਮਾਣੀ ਪਾਰਟੀ ਜਿੰਦਾਬਾਦ ਨਰਮਾਣੀ ਪਾਰਟੀ ਜਿੰਦਾਬਾਦ ਅਕਬਰ ਦੇ ਜੀ ਮਹਿਮਾਨ ਜਿੰਦਾਬਾਦ ਅਕਬਰ ਦੇ ਜੀ ਨੈਮਰਾਨ ਜੀ ਜਿੰਦਾਬਾਦ ਸੁਨਤ ਸਿੰਘ ਮਾਨ ਜੀ ਜਿੰਦਾਬਾਦ ਉਦਲਵਾਲ ਸਿੰਘ ਮਾਨ ਸਾਹਿਬ ਜੀ ਜਿੰਦਾਬਾਦ ਨਰਮਾਣੀ ਪਾਰਟੀ ਜਿੰਦਾਬਾਦ ਨਰਮਾਣੀ ਪਾਰਟੀ ਜਿੰਦਾਬਾਦ ਉਹ ਕਿ ਨਾ ਸੱਤ ਦਿਨ ਹੋ ਗਏ ਤੇ ਜਿਹੜੀ ਨਿਯਾਉਤੀ ਹੋ ਗਈ ਉਹ ਕਰਕੇ ਜਿਹੜੀ ਨਿਯਾਉਤੀ ਮਾੜੀ ਕੋਲ ਉਹ ਅੱਗੇ ਲਿਆ ਬਾਈ ਸਭ ਤੋਂ ਅੱਗੇ ਲਿਆ 3 ਦਸੰਬਰ ਨੂੰ ਇਲਾਕੇ ਪੰਚਾਇਤ ਜਾਂ ਚੋਣਾਂ ਨੇ ਜੋ ਪਹੁੰਚ ਜਾ ਰਹੀਆਂ ਉੱਥੇ ਹ ਵਿਧਾਇਕ ਨਾਲ ਕਹਿੰਦੇ 11 ਉਦਿਬਾਬ ਦੇ ਲਈ ਆਵਾਜ਼ਵੀ ਪਾਰਟੀ ਵੱਲੋਂ ਪਾਸੋਂ ਦੇ ਵਿੱਚ ਉਤਾਰੇ ਗਏ ਨੇ ਅੱਜ ਚੋਣ ਦਫ਼ਤਰ ਦਾ ਸਰਪੰਚ ਰਜੇਵ ਸਿੰਘ ਦੀਮਾਨ ਐਮ ਐਲ ਏ ਵੱਲੋਂ ਕੀਤਾ 11 ਮੀਤਵਾਰ ਨੂੰ ਦਫਤਰ ਦੇ ਨਾਲ ਸਾਡੇ ਨਾਲ ਨੋਟ ਕਰ ਰਹੇ ਹਾਂ ਇੰਡੀਅਨ ਟੀਵੀ ਨਿਊਜ਼ ਤੇ ਅੱਜ ਆਪਾਂ ਦੇ ਵਿੱਚ ਨਗਰ ਪੰਚਾਇਤ ਦੇ ਇਲੈਕਸ਼ਨ ਹੈ ਕਿਹੜੀ ਦਿਨ ਹੈ ਤੇ ਅੱਜ ਅਫੀਸ਼ੀਅਲ ਤੌਰ ਤੇ ਅਸੀਂ ਆਮ ਆਦਮੀ ਪਾਰਟੀ ਦੇ ਆਫਿਸ ਦਾ ਪ੍ਰਗਟਾਵਾ ਕੀਤਾ ਜਿਹੜਾ ਕਿ 11 ਤਰੀਕ ਦਿਵਾਰਾਂ ਦਾ ਸਾਂਝਾ ਆਫਿਸ ਹੈ ਜਿੱਥੇ ਸਾਰੀ ਮੀਟਿੰਗ ਹੋਏਗੀ ਤੇ ਆਪਣੀ ਤੌਰ ਤੇ ਜਿਹੜਾ ਅਭੀਦਵਾਰ ਨੇ ਆਪਣਾ ਆਪਣੇ ਬਾਹਰਲੇ ਵਿੱਚ ਆਪਣਾ ਜਿਹੜਾ ਸੈਮੀ ਆਫਿਸ ਖੋਲ ਸਕਦੇ ਆ ਤੇ ਬਹੁਤ ਹੀ ਚਾਂਸ ਚਾਰੇ ਪਾਸੇ ਇਸ ਗੱਲ ਦੀ ਚਰਚਾ ਕਿ ਮਾਨ ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਹੈ ਪੰਜਾਬ ਦੇ ਵਿੱਚ ਔਰ ਇਹ ਸਾਨੂੰ ਮੌਕਾ ਮਿਲਿਆ ਨਾ ਰੋਹ ਆਮ ਆਦਮੀ ਪਾਰਟੀ ਦੇ ਇੱਕ 3 ਚੋਣ ਦਾ ਮੌਕਾ ਮਿਲਿਆ ਚੋਣ ਚੜ੍ਹੂ ਦੇ ਤੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰੇ ਅਸੀਰਵਾਦ ਦਿਓ ਔਰ ਪਾਸੋਂ ਵਿੱਚਤਰ ਕਰਨ ਵਾਸਤੇ ਔਰ ਪਾਸੋਂ ਦੀ ਨਵੀਂ ਟੀਮ ਜਿਹੜੀ ਹੈ ਚੋਣ ਵਾਸਤੇ ਜਿਹੜੀ ਨਗਰ ਪੰਚਾਇਤ ਪਾਸੋਂ ਦੇ ਵਿੱਚ ਹੁਣ ਸੇਵਾ ਨਿਭਾਏਗੀ ਉਹਨਾਂ ਦਾ ਚੋਣ ਨਿਸ਼ਾਨ ਝੜੂ ਹੈ 21 ਤਰੀਕ ਨੂੰ ਸਾਰੇ ਵੋਟਾਂ ਪਾਖਣ ਦਾ ਮੌਕਾ ਹੈ ਬਿਲਕੁਲ ਕਿਸ ਤਰ੍ਹਾਂ ਲੱਗ ਰਿਹਾ ਫੋਰ ਪਾਰਟੀ ਐਲ ਜੁਗਨਦਾਨ ਦੇ ਵਿੱਚ ਨੇ ਮਲਡੀ ਪੀ ਕੇ ਸਵਾਲ ਅਕਾਲੀ ਦਲ ਗਿਆ ਹਮਸਾ ਗਿਆ ਆਮਾਦੀ ਪਾਰਟੀ ਹੈ ਇਸ ਤਰ੍ਹਾਂ ਦਾ ਮੁਕਾਬਲਾ ਲੱਗ ਰਿਹਾ ਹੈ ਤੁਹਾਨੂੰ ਜਿਹੜਾ ਮੈਨੂੰ ਲੱਗ ਰਿਹਾ ਜੀ ਕਿ ਲੋਕਾਂ ਨੇ ਪਹਿਲਾਂ ਸਾਰਿਆਂ ਦਾ ਜਿਹੜਾ ਰਾਜ ਦੇ ਕਾਂਗਦੀ ਦਲ ਤੱਕ ਦੇਖਿਆ ਤਾਂ ਤੱਕ ਦੇਖਿਆ ਆਮਾਦੀ ਪਾਰਟੀ ਨੂੰ 2.5 ਸਾਲ ਹੋ ਗਿਆ ਸਰਕਾਰ ਦੇ ਵਿੱਚ ਆਨ ਸੱਤਾ ਦੇ ਵਿੱਚ ਪਰ ਪਹਿਲੀ ਵਾਰੀ ਹੋ ਰਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਇਲੈਕਸ਼ਨ ਹੋਈ ਹੈ ਪਰ ਜਿਹਨੇ ਸਰਪੰਚੀ ਇਲੈਕਸ਼ਨ ਦੇ ਵਿੱਚ ਸੁਪਰਾ ਸਾਫੀ ਦਾ 90% ਤੋਂ ਉੱਪਰ ਪੰਜਾਬ ਦੇ ਪਿੰਡਾਂ ਦੇ ਵਿੱਚ ਆਮ ਪਾਰਟੀ ਦੇ ਸਰਪੰਚ ਬਣੇ ਨੇ ਤੇ ਹੁਣ ਕਾਰਪੋਰੇਸ਼ਨ ਨਗਰ ਕੌਂਸਲ ਨਗਰ ਪੰਚਾਇਤ ਔਰ ਬਾਅਦ ਇਲੈਕਸ਼ਨ ਅਜੇ ਨਾਪੜ ਦੀ ਕਿਸਮ ਦੇ ਇਲੈਕਸ਼ਨ ਹੋਏ ਚਾਰੇ ਪਾਸੇ ਆਮ ਪਾਰਟੀ ਦੀ ਹਵਾ ਹੈ ਜਿਹੜੇ ਲੋਕ ਚਾਹੁੰਦੇ ਆ ਕਿ ਜਿਹਦੀ ਸਰਕਾਰ ਆ ਉਹਨੂੰ ਹੀ ਮੌਕਾ ਦਿੱਤਾ ਜਾਵੇ ਆਪਣਾ ਬੁੱਧੇ ਨੂੰ ਮੌਕਾ ਦੇ ਕੇ ਕਾਨੂੰਨ ਟਾਈਮ ਖਰਾਬ ਕਰਦਾ ਸੋ ਇਹ ਗੱਲ ਸਿੰਘ ਕਰ ਰਹੀ ਹੈ ਕਿ ਮੌਕੇ ਦੀ ਸਰਕਾਰ ਹੀ ਗਵਰਨਮੈਂਟ ਕਰ ਸਕਦੀ ਹੈ ਮੌਕੇ ਦੀ ਸਰਕਾਰ ਹੀ ਬਿੱਤਰ ਕੰਮ ਕਰ ਸਕਦੀ ਹੈ ਮੌਕੇ ਦੀ ਸਰਕਾਰ ਹੀ ਪੰਜਾਬ ਦੇ ਲੋਕਾਂ ਦੀ ਭਾਸੋਂ ਲੋਕਾਂ ਦੇ ਸੇਵਾ ਕਰ ਸਕਦੀ ਹੈ ਬਿਲਕੁਲ ਨਾਪਾ ਦੇ ਵਿਧਾਇਕ ਦਾ ਇੱਕੋ ਕਹਿਣਾ ਕਿ ਲੋਕ ਨੇ ਜਿਹੜੇ ਉਹ ਬਿਲਕੁਲ ਕਿਤੇ ਨਾ ਕਿਤੇ ਸਰਕਾਰ ਦੇ ਹੱਕ ਦੇ ਵਿੱਚ ਜ਼ਰੂਰ ਫਤਵਾ ਦੇ ਗਏ ਕੰਮ ਸਰਕਾਰ ਤੱਕ ਹੁੰਦੇ ਨੇ ਲੋਕ ਵੀ ਕੰਦੇ ਸਿਆਣੇ ਨੇ ਪਰ 21 ਤਰੀਕ ਨੂੰ ਜਦੋਂ ਵੋਟਾਂ ਪੈਣੀਆਂ ਨੇ ਸ਼ਾਮ ਦਾ 29 ਜਹਾਜ ਦਾ ਸਭ ਦੇ ਸਾਹਮਣੇ ਆ ਜਾਊਗਾ ਤੇਰੇ ਵੋਟਰ ਨੇ ਉਹ ਕਿਸ ਪਾਰਟੀ ਦੇ ਉਮੀਦਵਾਰ ਦੇ ਹੱਥ ਦੇ ਵਿੱਚ ਆਪਣਾ ਫਤਵਾ ਦੇਣਗੇ ਟੀਵੀ ਮੀਡੀਆ ਲਈ ਭਾਸੋਂ ਤੋਂ ਹਰਮਿੰਦਰ ਸਿੰਘ ਜੀ ད�ཇ ད�ིག ཇར ན རེ ཁར ཇ རེ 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 སོ རེ ང ཏ སསེེ ེ ད ེ ཁོ ཅང ོིི སི ི འེུགག མ ོ ར སེ�